ਔਰ ਕੁੜੀ ਨੂੰ ਪੁੱਛ ਲੈ ਇਹਨਾਂ ਦੇ ਨਾਲ ਗੁਰੂ ਘਰ ਸੇਵਾ ਕਰਦਾ ਹੈ। ਔਰ ਨਾਲੇ ਨਾਲ ਬੱਚੇ ਵਾਸਾ ਮਸਾ ਮਸਾ ਮੇਰਾ ਬੱਚਾ ਸੇਵਾ ਕਰਦਾ ਹੈ ਗੁਰੂ ਘਰ ਦੀ। ਮੇਰਾ ਬੱਚਾ ਨਾਮ ਸਾਭੀ ਯਾ ਦੇ ਗੱਲ ਪੁੱਛ ਨਹੀਂ ਆਈ ਪੁੱਛ ਲੋ ਗਲੀ ਮੰਨ ਲੈ ਸਾਰੇ ਨੂੰ ਕਦੀ ਨਹੀਂ ਅਨ ਪਤਾ ਹੀ ਨਹੀਂ ਆ ਕਿ ਇਹ ਗੱਲ ਦਾ ਪਤਾ ਹੁੰਦਾ ਵੀ ਸਾਡੇ ਬੱਚਰਾਂ ਤੋਂ ਖਾਣਾ ਮੈਂ ਘਰੋਂ ਹੀ ਨਾ ਜਾਵ ਦਿੰਦੀ ਮੈਂ ਤੇ ਰਹੀ ਆ ਘਰੋਂ ਦੀ ਉਹ ਗੱਲ ਹੋਈ ਮੇਰੀ ਕੱਲ ਸਵੇਰੇ 8:30 ਵਜੇ ਗੱਲ ਹੋਈ ਆ ਉਸ ਤੋਂ ਬਾਅਦ ਮੇਰੇ ਬੱਚੇ ਦਾ ਫੋਨ ਬੰਦ ਹੋ ਗਿਆ ਵਾ ਠੀਕ ਕਹਿੰਦਾ ਸੀ ਕਿ ਬੜੀ ਖਲ ਬਸ ਇਹ ਕਹਿੰਦਾ ਮਮੀ ਮੈਂ ਆਂ ਰਿਹਾ ਤੇ ਬੜੀ ਆ ਗਿਆ ਵਾ ਦਸਾਰੇ ਆਣ ਕੇ ਰੋਟੀ ਖਾਣੀ ਮੈਂ ਕੱਕ ਘਰ ਆਉਣਾ ਕਹਿੰਦਾ ਗੱਡੀ ਜਦੋਂ ਲੱਤ ਜਾਏਗੀ ਉਦੋਂ ਮੈਂ ਸ਼ਾਇਦ ਘਰ ਆਵਾਂ ਪਰ ਗੱਡੀ ਲੱਥਨ ਦਾ ਮੌਕਾ ਨਹੀਂ ਦਿੱਤਾ ਉਹਨੂੰ ਕਿਪੂ ਕਿਪੂ ਅੱਛਾ ਇਹ ਵੀ ਦੀਦੀ ਪਰ ਫਾੜਕ ਤੋਂ ਕੰਦੇ ਚੱਕਿਆ ਵਾ ਹਾਂਜੀ ਜਿਹੜਾ ਮੁੰਡਾ ਉਹਦੇ ਨਾਲ ਸੀ ਉਹ ਕਦੀ ਕਦਾਈਂ ਹੁੰਦਾ ਜਾਂਦਾ ਸੀ ਹਾਂ ਮਤਲਬ ਜਿਹੜਾ ਡਰਾਈਵਰ ਸੀ ਨਾ ਉਹ ਹੈਗੇ ਸੀ ਇੱਕ ਜਿਹੜਾ ਦੋ ਅਜਨਾਲੇ ਦੇ ਸੀ ਇੱਕ ਜਿਹੜਾ ਬਾਬਾ ਨਾਨਕ ਦਾ ਉਹਦੇ ਨਾਲ ਜਿਹੜਾ ਬਾਬਾ ਨਾਨਕ ਵਾਲੇ ਨਾਲ ਹੁੰਦਾ ਹੀ ਪਰ ਕੱਲ ਅਜਨਾਲੇ ਵਾਲਾ ਉਹਨਾਂ ਉਹਨੂੰ ਉੱਥੇ ਛੱਡ ਕੇ ਨਾ ਉਹਦੀ ਹੋਣੀ ਆਈ ਸੀ ਉਥੇ ਆ ਗਿਆ ਅੱਜ ਨਾਲੇ ਵਾਲੇ ਡਰਾਈਵਰਾਂ ਨਾਲ ਚਲ ਗਿਆ ਕਹਿੰਦਾ ਤਰਨਤਾਰਨ ਨੂੰ ਕਹਿ ਗਿਆ ਬਾਜੀ ਮੈਂ ਤਲਾ ਤਰਨਤਾਰਨ ਗੱਡੀ ਲਾ ਲ ਪਰ ਉਥੋਂ ਕਿਕਰ ਪਹੁੰਚੇ ਨਹੀਂ ਗਿਆ ਉਹਨਾਂ ਨੂੰ ਰਾਜ ਚ ਕੇ ਲਿਆ ਕਿਸੇ ਨੇ ਪੂਰਾ ਪਿੱਛੋਂ ਸੀਆਰੀ ਦਿੱਤੀ ਪਏ ਉਹ ਆਣ ਲਈ ਗੱਡੀ ਜਦੋਂ ਖੜਿਆ ਗਿਆ ਤੁਹਾਡੇ ਨਾਲ ਫੋਨ ਤੇ ਪੁਲਿਸ ਦੀ ਗੱਲ ਹੋਈ ਨਹੀਂ ਹੋਈ ਫੋਨ ਹੀ ਉਹ ਸਵਿਚ ਆਫ ਕਰਤਾ ਉਹਨਾਂ ਨੇ ਫੋਨ ਹੀ ਬੰਦ ਕਰਤਾ ਪੁਲਿਸ ਵਾਲਿਆਂ ਨੇ ਕਿਹਾ ਸੀ ਕਿ ਪੱਪੂ ਚੰਤੀਪੁਰਿਆ ਤੇ ਇੱਕ ਪੁਲਿਸ ਮਲਾਜੰਦੇ ਕਰਬਾਂ ਬਲਾਸ ਕੀਤਾ ਉਹਨਾਂ ਨੇ ਚੇਦਾ ਹੱਥ ਨਹੀਂ ਨਹੀਂ ਮੇਰਾ ਬੱਚਾ ਇਨ ਜਗ੍ਹਾ ਹੈ ਨਹੀਂ ਸੀ ਨਹੀਂ ਇਹ ਝੂਠਾ ਝਾਮ ਲਾਇਆ ਗਿਆ ਮੇਰੇ ਬੱਚੇ ਤੇ ਮੇਰੇ ਬੱਚੇ ਤੇ ਝੂਠਾ ਝਾਮ ਲਾਇਆ ਬਾਜੀ ਮੇਰਾ ਬੱਚਾ ਇੰਨੀ ਜਗਾ ਨਹੀਂ ਹੈਗਾ ਮੈਨੂੰ ਪਤਾ ਮੇਰਾ ਬੱਚਾ ਨਹੀਂ ਇੰਨੇ ਜਗਾ ਹੈਗਾ ਮੇਰਾ ਬੱਚਾ ਨਹੀਂ ਇੰਨੇ ਜਗਾ ਕੀ ਮੰਨ ਕੀ ਕਰਦੀ ਹੋ ਤੁਸੀਂ ਮੈਂ ਮੰਨ ਕੀ ਕਰਨੀ ਮੇਰਾ ਬੱਚਾ ਥੋੜੀ ਤਾਂ ਵਾਪਸ ਆ ਜਾਣਾ ਵਾ ਮੈਂ ਜੇ ਨਹੀਂ ਮੇਰੇ ਬੱਚੇ ਦੀ ਬੋਲੀ ਦੇ ਜਨ ਬਸ ਨਹੀਂ ਆ ਮੈਂ ਆਪਣੇ ਬੱਚੇ ਨੂੰ ਆਪਣੇ ਹੱਥੇ ਨਾਲ ਤੋੜ ਜਗਾ ਜਗਰ ਵਿਆਹ ਕਰਕੇ ਮੈਨੂੰ ਮਾਲ ਕੁਛ ਨਹੀਂ ਚਾਹੀਦਾ ਮੇਰਾ ਬੱਚਾ ਲੋਕੀ ਮੈਂ ਹੋਈ ਕਹਿਣਾ ਕਿ ਨਜਾਇਜ਼ ਕਿਵੇਂ ਇਹਨਾਂ ਨੇ ਕੀਤੀ ਹੈ ਮੈਨੂੰ ਦੱਸ ਦੇ ਘਰ ਆਣ ਕੇ ਮੇਰੇ ਨਾਲ ਕੋਈ ਗੱਲਬਾਤ ਕਰ ਦੇ ਤੇ ਮੈਨੂੰ ਦੱਸ ਐ ਭੋਜੀ ਇਹ ਮਾਰਿਆ ਉਹ ਕੀ ਕਰੀਏ ਮੰਗ ਕੀ ਕਰਦੇ ਮੰਗ ਇਹਨਾਂ ਨੂੰ ਪੁੱਛਣਾ ਚਾਹੀਦਾ ਪੁਲਸ ਵਾਲਿਆਂ ਨੂੰ ਕਿ ਤੁਸੀਂ ਕਿਉਂ ਮਾਰਿਆ ਤੁਸੀਂ ਮੇਰੇ ਘਰ ਆਓ ਤੇ ਪਿੰਡ ਵਸਦੀ ਗੱਲ ਹੈ ਪੁੱਛੋਗੇ ਪਿੰਡ ਵਾਲੇ ਨੂੰ ਇਹ ਬੰਦਾ ਮਾਰਿਆ ਜਾਂ ਕੀ ਕੰਮ ਹੈ ਯਾਨੀ ਬੱਚਾ ਕਹਿੰਦੇ ਕਿ ਆਹ ਵੇਖਿਆ ਜਿਹਨੇ ਇਹਦੇ ਨਾਲ ਜਿਹ ਕਿਸੇ ਨਾਲ ਖੜਿਆ ਤੇ ਉਹ ਵੀ ਮੈਨੂੰ ਦੱਸਣ ਕੁਛ ਦੀ ਕਾਰਵਾਈ ਪੂਰੀ ਕਰੋ ਇਹ ਬਿਲਕੁਲ ਜਾਇਜ ਹੋਣ ਬਿਲਕੁਲ ਜਾਇਜ ਹੋਣ ਹਜੇ ਇਹ ਤਾਂ ਤਰ੍ਹਾਂ ਕਹਿੰਦੇ ਆ ਕਿ ਇਹ ਜਿਹੜੇ ਚਾਰ ਪੰਜ ਕੰਮ ਕਾਊਂਟਰਾਂ ਦਾ ਕੰਡਣਾ ਕੀਤੇ ਆ ਪਏ ਕੀ ਕਰਦੇ ਨੇ ਮੈਨੂੰ ਸਮਝ ਤੁਰੇ ਲੱਗਦੀ ਤੇ ਜਿੰਨੇ ਜਿੰਨੂ ਮਾਰ ਦਿੰਦੇ ਨੇ ਤਾਂ ਕਹਿੰਦੇ ਨੇ ਕਾਊਂਟਰਾਂ ਦੇ ਮਤਲਬ ਮਾਰੇ ਇਹੋ ਗੱਲ ਕਰਦੇ ਕੀ ਸਭ ਦਾ ਮਤਲਬ ਕੋਈ ਮੈਨੂੰ ਇਹਨਾਂ ਗੱਲਾਂ ਦਾ ਪਤਾ ਨਹੀਂ ਲੱਗਦਾ ਮੇਰਾ ਸਾਨੂੰ ਕੋਈ ਪਤਾ ਨਹੀਂ ਇਹਦਾ